ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜੋ ਕੱਲ੍ਹ ਰਾਤ ਕਾਂਡ ਹੋਇਆ ਵੀਰ ਦੇ ਨਾਲ, ਜਿਹਦਾ ਕਿ ਗਲੇ ਦੇ ਉੱਤੇ ਛੁਰਾ ਮਾਰ ਕੇ ਤਾਂ ਚੋਰ ਲੁੱਟ ਕੇ ਲੈ ਗਏ ਸਾਡੇ ਟਰੱਕ ਡਰਾਈਵਰ ਭਰਾ ਨੂੰ ਡਬਰੇ ਤੋਂ। ਤੇ ਬਾਈ ਜੀ, ਆਹ ਉਹ ਜਗ੍ਹਾ ਆ, ਤੁਹਾਨੂੰ ਪਹਿਲਾਂ ਆਪਾਂ ਜਗ੍ਹਾ ਦੱਸ ਦਈਏ। ਇਹ ਹੈਗੀ ਆ ਲੁਧਿਆਣੇ ਤੋਂ ਖੰਨਾ ਰੋਡ ਦੇ ਉੱਤੇ ਆ। ਬਾਈ ਜੀ, ਇੱਧਰ ਦਿਖਾ ਦਿਓ ਮਾੜੀ ਜਿਹੀ ਲੋਕੇਸ਼ਨ, ਫੇਰ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆ। ਉਹ ਗੋਲਡ ਦੋਰਾਹੇ ਦੇ ਲਾਗੇ ਆ, ਉਹ ਦੇਖੋ ਗੋਲਡਨ ਹੱਟ ਦਾ ਬੋਰਡ ਲੱਗਾ ਇਹਦੇ ਲਾਗੇ। ਇੱਥੇ ਗੱਡੀ ਸੀ ਉਹ, ਆਹ ਜਗ੍ਹਾ ਤੇ ਗੱਡੀ ਖੜ੍ਹੀ ਹੋਈ ਸੀਗੀ ਉਹ, ਤੇ ਇੱਥੇ ਕਾਂਡ ਹੋਇਆ ਬਾਈ ਜੀ ਉਹ। ਤੇ ਹੁਣ ਅਸੀਂ ਹਸਪੀਟਲੋਂ ਆਏ ਸੀ ਵੀ ਮੌਕਾ ਦੇਖ ਕੇ ਆਈਏ ਹਨਾ ਵੀ ਬਾਈ ਕਿੱਥੇ ਖੜ੍ਹਾ ਸੀ, ਕਿੱਦਾਂ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਬਾਈ ਲੁਧਿਆਣੇ ਦੇ ਏਰੀਏ ਦੇ ਵਿੱਚ ਇਦਾਂ ਸਾਈਡ ਤੇ ਗੱਡੀ ਨਾ ਖੜ੍ਹੀ ਕਰੋ, ਸੁੰਨੀ ਗੱਡੀ ਨਾ ਖੜ੍ਹੀ ਕਰੋ, ਕਿਉਂਕਿ ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਦਾਂ ਤੁਹਾਡੇ ਨਾਲ ਕਿਹੜਾ ਕਾਂਡ ਹੋ ਜਾਣਾ। ਉਹ ਵੀਰ ਦੇ ਸੱਟ ਵੀ ਇੰਨੀ ਮੇਜਰ ਮਾਰੀ, ਆਪਣੇ ਵੱਲੋਂ ਤਾਂ ਉਹ ਕੰਮ ਕਰ ਗਿਆ ਸੀ, ਉਹਦਾ ਖਤਮ ਕਰ ਗਿਆ ਸੀਗੇ, ਪਰ ਉਹਦੀ ਕਿਸਮਤ ਚੰਗੀ, ਰੱਬ ਨੇ ਉਹਦੇ ਸਾਹ ਲਿਖੇ ਹੋਏ ਸੀ ਤੇ ਉਹ ਬਚ ਗਿਆ। ਤੇ ਅੱਜ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ, ਖਾਸ ਕਰ ਟਰੱਕ ਡਰਾਈਵਰਾਂ ਦੇ ਲਈ। ਆਪਾਂ ਇੱਥੇ ਇਸ ਵੇਲੇ ਪਹੁੰਚੇ ਆ ਵੀ ਬਾਈ ਜੀ ਉਹ ਵੀਰ ਹੈਗੇ ਆ ਐਮਪੀ ਦੇ, ਮੱਧ ਪ੍ਰਦੇਸ਼ ਦੇ, ਤਾਂ ਇੱਥੇ ਉਹਨਾਂ ਦਾ ਸਾਥ ਦੇਣਾ ਸਾਡਾ ਫਰਜ਼ ਬਣਦਾ, ਸਾਡੀ ਜ਼ਿੰਮੇਵਾਰੀ ਬਣਦੀ ਆ। ਇਸ ਕਰਕੇ ਅਸੀਂ ਆਪਣੇ ਬ੍ਰਦਰ ਗਰੁੱਪ ਵੱਲੋਂ ਪਹੁੰਚੇ ਸੀਗੇ। ਨਾਲ ਆ ਸਾਡੇ ਖੰਨਾ ਡਰਾਈਵਰ ਹੈਲਪਲਾਈਨ ਤੋਂ ਬਿੱਲੇ ਬਾਈ ਹੁਣੀ ਆਏ ਆ, ਤੇ ਹੁਣ ਸਾਰੀ ਗੱਲਬਾਤ ਕਰਾਂਗੇ। ਮਨਦੀਪ ਸਿੰਘ ਖਾਲਸਾ ਜੀ ਨੂੰ ਬੇਨਤੀ ਆ ਵੀ ਮਾੜਾ ਜਿਹਾ ਉਧਰੋਂ ਦੱਸੋ ਬਾਈ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ, ਕਿੱਦਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਦਾ ਚੱਲਦਾ, ਚਲੋ।
ਇਹ ਜਿਹੜੇ ਵੀਰ ਦੇ ਨਾਲ ਘਟਨਾ ਹੋਈ ਹੈ, ਇਹ ਗਵਾਲੀਅਰ ਦੇ ਲਾਗੇ ਡਬਰਾ ਪੈਂਦਾ ਆਪਣੇ, ਬਹੁਤ ਤਕਰੀਬਨ ਉੱਥੇ ਸਰਦਾਰ ਹੀ ਰਹਿੰਦੇ ਆ, ਪੰਜਾਬੀ ਬੰਦੇ ਆਪਣੇ। ਤੇ ਇਹ ਵੀਰ ਹੁਣੀ ਉੱਥੋਂ ਰਹਿਣ ਵਾਲੇ ਆ, ਟੇਕਨਪੁਰ ਦੇ ਲਾਗੇ। ਤੇ ਵੀਰ ਕਿਤੇ ਇੱਧਰ ਆਪਣੇ ਖੰਨੇ ਦੇ ਕੋਲ ਗੱਡੀ ਖਾਲੀ ਕੀਤੀ ਇਹਨਾਂ ਨੇ, ਇੱਧਰ ਧੂਰੀ ਸ਼ਾਇਦ, ਤੇ ਕਰਕੇ ਲੁਧਿਆਣੇ ਨੂੰ ਜਾ ਰਿਹਾ ਸੀਗਾ। ਇੱਥੇ ਰੁਕਿਆ ਕਿਤੇ ਬਾਥਰੂਮ ਵਗੈਰਾ ਕਰਨ ਵਾਸਤੇ, ਤੇ ਉਹ ਬੰਦੇ ਕਿਤੇ ਪਹਿਲੇ ਸ਼ਹਿ ਲਾ ਕੇ ਬੈਠੇ ਸੀ। ਮੈਂ ਦੇਖ ਸਕਦੇ ਆ ਵੀ ਕਿੱਦਾਂ ਦਾ ਸੁੰਨਾ ਜਿਹਾ ਏਰੀਆ ਹੈ ਉਹ ਬਿਲਕੁਲ ਹੀ।
ਇੱਧਰ ਵੀ ਦਿਖਾ ਦਿਓ ਭੰਗ ਜੀ।
ਆਹੋ, ਤੇ ਉਹ ਕਿਤੇ ਬਾਥਰੂਮ ਕਰਨ ਲਈ ਉਤਰਿਆ ਤੇ ਦੋ ਜਾਣਿਆਂ ਨੇ ਪਹਿਲਾਂ ਕਿਤੇ ਉਹਨੂੰ ਫੜਿਆ, ਤੇ ਬਾਅਦ ਦੇ ਵਿੱਚ ਦੋ ਜਾਣਿਆਂ ਨਾਲ ਤਾਂ ਉਹ ਲੜਾਈ ਲੜਿਆ ਵੀ ਕਿਉਂਕਿ ਮਿਹਨਤ ਦੀ ਕਮਾਈ ਸੀ, ਉਹਨੂੰ ਲੁੱਟਣ ਪੈ ਗਿਆ, ਪੈਸੇ ਪੂਸੇ ਉਹਦੀ ਜੇਬ 'ਚ ਹੀ ਸੀਗੇ। ਤੇ ਉਹਨੇ ਦੋ ਜਾਣਿਆਂ ਨਾਲ ਲੜਾਈ ਕੀਤੀ, ਉਹਦੇ ਵਿੱਚੋਂ ਇੱਕ ਹੋਰ ਬੰਦਾ ਉਹਨਾਂ ਦੇ ਨਾਲ ਸੀ, ਉਹਨੇ ਪਿੱਛੋਂ ਆ ਕੇ ਉਹਨੂੰ ਵਾਲਾਂ ਤੋਂ ਫੜ ਲਿਆ, ਦੂਜਿਆਂ ਨੂੰ ਮੌਕਾ ਮਿਲ ਗਿਆ ਤੇ ਉਹਦੇ ਗਲੇ ਦੇ ਉੱਤੇ ਇੱਥੇ ਬਹੁਤ ਡੂੰਘਾ, ਦੱਸਣ 'ਚ ਤਾਂ ਇੱਦਾਂ ਹੀ ਦੱਸਦੇ ਕਿਉਂਕਿ ਹਸਪਤਾਲ ਦੇਖ ਕੇ ਆਏ ਆ ਕਿ ਚਾਰ ਪੰਜ ਉਂਗਲਾਂ ਉਹਦੇ ਕੱਟ ਲੱਗਾ ਆ, ਦਾਤ ਮਾਰੇ ਆ। ਤੇ ਆਪਣੇ ਇੱਕ ਡਰਾਈਵਰ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਆ ਇੱਥੋਂ ਕਿ ਗੱਡੀ ਕਿਤੇ ਵੀ ਲਾਓ, ਚਾਹੇ ਤੁਸੀਂ ਪੰਜਾਬ 'ਚ ਆ, ਚਾਹੇ ਕਿਸੇ ਵੀ ਸਟੇਟ 'ਚ ਆ, ਪਹਿਲਾਂ ਸੇਫਟੀ, ਕਿਉਂਕਿ ਵੀਰੋ ਆਪਣੀਆਂ ਜਾਨਾਂ ਬਹੁਤ ਕੀਮਤੀ ਆ, ਪਰਿਵਾਰਾਂ ਦੀਆਂ ਜ਼ਿੰਮੇਵਾਰੀਆਂ, ਗੱਡੀਆਂ ਦੇ ਕਰਜ਼ੇ, ਬਹੁਤ ਜ਼ਿੰਮੇਵਾਰੀਆਂ। ਆਪਾਂ ਜੇ ਗਿਣਾਈਏ ਤਾਂ ਸਮਝ ਲਓ ਵੀ ਸਾਡੇ ਮੋਢਿਆਂ ਤੇ ਬਹੁਤ ਜ਼ਿਆਦਾ ਵੱਡੇ ਵੱਡੇ ਜ਼ਿੰਮੇਵਾਰੀਆਂ, ਕਰਜ਼ੇ ਆ। ਸਭ ਤੋਂ ਪਹਿਲਾਂ ਦੇਖੋ ਸਾਡੀ ਸੇਫਟੀ ਆ ਜੀ। ਜਿਹੜੇ ਬੰਦਿਆਂ ਨੇ ਵੀ ਇਹ ਕੰਮ ਕੀਤਾ, ਸ਼ਾਇਦ ਉਹ ਕਿਤੇ ਨਾ ਕਿਤੇ ਸਾਡੀ ਵੀਡੀਓ ਦੇਖ ਲੈਣ ਤੇ ਉਹਨਾਂ ਨੂੰ ਇਹ ਬੇਨਤੀ ਆ, ਭਰਾਵੋ, ਕੋਈ ਲੁੱਟਣਾ ਤੇ ਠੱਗ ਨੂੰ ਲੁੱਟੋ ਜਿਹੜਾ ਦੁਨੀਆ ਨੂੰ ਲੁੱਟ ਰਿਹਾ। ਇਹ ਮਿਹਨਤੀ ਕੌਮ ਆ, ਇਹਨਾਂ ਨੂੰ ਤੁਸੀਂ ਲੁੱਟੋ ਨਾ। ਇਹਨਾਂ ਨੂੰ ਲੁੱਟ ਕੇ ਤੁਹਾਨੂੰ ਸਮਝ ਲਓ ਵੀ ਪ੍ਰਮਾਤਮਾ ਨੇ ਬਖਸ਼ਣਾ ਨਹੀਂ ਆ। ਅੱਜ ਤੁਹਾਡੀਆਂ ਚੱਲਦੀਆਂ ਤੇ ਤੁਸੀਂ ਸਮਝ ਲਓ ਵੀ ਸੋਚਦੇ ਵੀ ਅਸੀਂ ਲੁੱਟ ਲਿਆ ਤੇ ਸਾਡੀਆਂ ਚੱਲਦੀਆਂ। ਇੱਕ ਦਿਨ ਪਰਮਾਤਮਾ ਨੇ ਤੁਹਾਨੂੰ ਵੀ ਢਾਹ ਲਾਉਣੀ ਆ, ਤੁਸੀਂ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਵਿੱਚ ਫਸਣਾ। ਉਹ ਵੀਰ ਦੀ 19 ਸਾਲਾਂ ਦੀ ਬੇਟੀ ਤੇ 17 ਸਾਲਾਂ ਦਾ ਬੇਟਾ ਆ, ਤੇ ਉਹ ਜੇ ਕਿਤੇ ਤੁਸੀਂ ਚੰਗਾ ਕੰਮ ਕਰੋਗੇ ਤਾਂ ਤੁਹਾਨੂੰ ਇਹ ਘਰ ਪਰਿਵਾਰ ਜਿਹੜੇ ਸਾਡੇ ਡਰਾਈਵਰਾਂ ਦੇ ਦੁਆਵਾਂ ਹੀ ਦੇਣਗੇ, ਪਰ ਆਹ ਕੰਮ ਨਾ ਕਰੋ। ਉਹਦੀ ਹੁਣ ਜਿਹੜੀ ਹਾਲਾਤ ਆ, ਇੱਕ ਤਾਂ ਉਹ ਗੱਡੀ ਉਹਦੀ ਕਰਜ਼ੇ ਵਾਲੀ, ਨੰਬਰ 2 ਤੇ ਘਰ ਦੀ ਜ਼ਿੰਮੇਵਾਰੀ ਉਹਦੇ ਉੱਤੇ, ਉਹ ਮੰਜੇ ਤੇ ਪੈ ਗਿਆ, ਕਿਹਨੇ ਉਹਨੂੰ ਪੁੱਛਣਾ? ਅੱਜ ਕੱਲ੍ਹ ਘਰ ਸਾਰਿਆਂ ਦੇ ਉਨੇ ਕੁ ਹੀ ਚੱਲਦੇ ਆ, ਕੋਈ ਕਿਸੇ ਦੀ ਹੈਲਪ ਨਹੀਂ ਕਰਦਾ। ਸਾਡੇ ਦਿਲ ਵਿੱਚ ਥੋੜ੍ਹਾ ਜਿਹਾ ਦਰਦ ਸੀਗਾ ਸਾਡੇ ਮਹਿਕਮੇ ਵਾਸਤੇ, ਚਾਹੇ ਬਹੁਤਾ ਕਹਿ ਲਓ ਚਾਹੇ ਥੋੜ੍ਹਾ ਕਹਿ ਲਓ ਇਹਨੂੰ। ਅਸੀਂ ਹੁਸ਼ਿਆਰਪੁਰ ਤੋਂ ਚੱਲ ਕੇ ਇੱਥੇ ਪਹੁੰਚੇ ਆ, ਵੀਰ ਨੂੰ ਹਸਪਤਾਲ ਵਿੱਚ ਦੇਖ ਕੇ ਆਏ ਆ ਕਿ ਉਹਦੀ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਆਏ ਆ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਕੇ ਆਪਣੇ ਪਰਿਵਾਰ ਦੇ ਵਿੱਚ ਪਹੁੰਚਾਓ। ਬਾਕੀ ਰਾਜਾ ਭਾਜੀ ਹੁਣੀ ਬੋਲਣਗੇ ਹੁਣ।
ਬਾਕੀ ਬਾਈ ਜੀ, ਬਹੁਤ ਕਹਿ ਲਓ ਵੀ ਇੱਕ ਪੈਰਾਂ ਥੱਲਿਓਂ ਜ਼ਮੀਨ ਕੱਢਣ ਵਾਲਾ ਇਹ ਹਾਦਸਾ। ਲੁੱਟਿਆ ਸੋ ਲੁੱਟਿਆ, ਪਰ ਉਹਦੇ ਨਾਲ ਜਿਹੜਾ ਜਾਨਲੇਵਾ ਹਮਲਾ ਬਾਈ ਜੀ ਵੀ ਬਹੁਤ ਗਲਤ ਆ ਯਾਰ। ਚਲੋ ਹਨਾ, ਚੋਰ ਆ ਜਾਂ ਕੁਝ ਵੀ ਆ ਹਨਾ, ਜਿਹਨਾਂ ਲੁਟੇਰੇ ਕੁਝ ਵੀ ਕਰਦੇ, ਪਰ ਯਾਰ ਉਹ ਕੰਮ ਤਾਂ ਨਾ ਕਰੋ। ਉਹ ਕਿਹੜਾ ਤੁਹਾਡਾ ਦੁਸ਼ਮਣ ਆ? ਪੈਸੇ ਤੁਸੀਂ ਅਗਲੇ ਤੋਂ ਖੋਹ ਲਏ ਤਾਂ ਉਹਦੇ ਤੇ ਇਦਾਂ ਦਾ ਵਾਰ ਕਰਨ ਦਾ ਕਿਆ ਮਤਲਬ ਸੀਗਾ, ਹਨਾ? ਬਾਕੀ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਕਿਹਦੀਆਂ ਕਮਜ਼ੋਰੀਆਂ ਆ, ਪ੍ਰਸ਼ਾਸਨ ਦੀਆਂ ਕਮਜ਼ੋਰੀਆਂ, ਸਰਕਾਰਾਂ ਦੀਆਂ ਕਮਜ਼ੋਰੀਆਂ, ਕਿਹਦੀਆਂ ਕਮਜ਼ੋਰੀਆਂ, ਸਾਨੂੰ ਨਹੀਂ ਪਤਾ। ਪਰ ਬਾਈ ਡਰਾਈਵਰੀ ਕਰਨੀ ਬਹੁਤ ਔਖੀ ਹੋ ਗਈ ਅੱਜ ਦੇ ਟਾਈਮ 'ਚ। ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਪੰਜਾਬ 'ਚ ਡਰਾਈਵਰ ਲੱਭੂਗਾ, ਕਿਉਂਕਿ ਜਿੱਦਾਂ ਦੇ ਹਾਲਾਤ ਬਣੀ ਜਾਂਦੇ ਆ, ਪੰਜਾਬ 'ਚ ਕੋਈ ਡਰਾਈਵਰ ਬਣਨਾ ਨਹੀਂ, ਨਾ ਹੀ ਮਿਲਣਾ ਆ। ਰੋਡ ਦੇ ਉੱਤੇ ਕਿਤੇ ਵੀ ਕੋਈ ਸੇਫ ਨਹੀਂ ਹੈਗਾ। ਬਾਕੀ ਆਪਾਂ ਬਿੱਲਾ ਜੀ ਨੂੰ ਬੇਨਤੀ ਕਰਦੇ ਆ, ਖੰਨਾ ਡਰਾਈਵਰ ਹੈਲਪਲਾਈਨ ਵਾਲਿਆਂ ਨੂੰ, ਇਹ ਵੀ ਆਪਣੇ ਗਰੁੱਪ ਦਾ ਹੀ ਹਿੱਸਾ ਆ, ਵੀ ਤੁਸੀਂ ਵੀ ਆਪਣੇ ਵਿਚਾਰ ਦੱਸੋ, ਤੁਸੀਂ ਲੋਕਲ ਏਰੀਏ ਦੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਵੀਰੇ, ਜਿਹੜਾ ਇਹ ਏਰੀਆ ਇਹ ਬਹੁਤ ਗੰਦਾ, ਇਹ ਬਹੁਤ ਟਾਈਮ ਪਹਿਲਾਂ ਤੋਂ ਹੀ ਇੱਥੇ ਤਕਰੀਬਨ ਪਹਿਲਾਂ ਵੀ ਗੱਲਾਂ ਇਹ ਸੁਣੀਆਂ ਨੇ ਤੇ ਆਪਣੇ ਡਰਾਈਵਰ ਵੀਰਾਂ ਨੂੰ ਕਹਿੰਦੇ ਵੀ ਆ ਤਾਂ ਆਪਣੇ ਡਰਾਈਵਰ ਵੀ ਫਿਰ ਵੀ ਰੁਕਣੋਂ ਨਹੀਂ ਹਟਦੇ ਹੈਗੇ। ਇਹ ਹੁਣ ਸਿੰਗਲ ਰੋਡ ਆ, ਸਿੰਗਲ ਰੋਡ ਦੇ ਤੇ ਸਾਈਡ ਤੇ ਦੇਖੋ ਤੁਸੀਂ, ਬਿਲਕੁਲ ਜਮਾਂ ਹੀ ਕੱਚੇ ਦੇ ਵਿੱਚ ਗੱਡੀ ਤਾਰੀ ਹੋਈ ਆ ਨਾ। ਉਹ ਵਿਚਾਰਾ ਬਾਥਰੂਮ ਕਰਨ ਉਤਰਿਆ ਤਾਂ ਚੋਰ ਕੀ ਪਤਾ ਪਿੱਛੋਂ ਹੀ ਲੱਗੇ ਹੋਣ, ਹਨਾ। ਬਾਕੀ ਆਪਣੇ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਸਾਰਾ ਨਾਲ ਉਹ ਕਰਨ। ਬਾਕੀ ਇੱਕ ਮੈਂ ਮੀਡੀਆ ਵਾਲਿਆਂ ਨੂੰ ਕਹਿਣਾ ਚਾਹੁੰਦਾ, ਜਦੋਂ ਕਿਸੇ ਮੰਤਰੀ ਦੀ ਗੱਡੀ ਦਾ ਟਾਇਰ ਵੀ ਨਾ ਪੈਂਚਰ ਹੋ ਜਾਂਦਾ, ਚੱਕ ਕੇ ਉਹ ਵੀਡੀਓ ਜਾਂ ਫੋਟੋ ਅਖਬਾਰਾਂ ਦੇ ਵਿੱਚ ਖਬਰ ਲਾ ਦਿੰਦੇ ਨੇ, ਫਲਾਣੇ ਮੰਤਰੀ ਦਾ ਟਾਇਰ ਪੈਂਚਰ ਹੋ ਗਿਆ। ਹੁਣ ਦੇਖੋ ਡਰਾਈਵਰਾਂ ਦੇ ਨਾਲ ਕਿੱਡਾ ਕਿੱਡਾ ਹਨਾ ਕਾਂਡ ਹੋ ਰਹੇ ਨੇ, ਕਿੱਡੀਆਂ ਕਿੱਡੀਆਂ ਵਾਰਦਾਤਾਂ ਹੋ ਰਹੀਆਂ ਨੇ। ਇੱਕ ਵੀ ਕਿਸੇ ਮੀਡੀਆ ਵਾਲੇ ਨੇ ਜਾਂ ਤਾਂ ਮੈਨੂੰ ਦੱਸ ਦਿਓ ਵੀ ਕਿਸੇ ਨੇ ਖਬਰ ਲਾਈ ਹੋਵੇ। ਐਡਾ ਵੱਡਾ ਮੁੱਦਾ ਉੱਠਿਆ ਹੋਇਆ, ਗਲ ਵੱਢਿਆ ਗਿਆ ਉਹਦਾ ਵਿਚਾਰੇ ਦਾ, ਗਰੀਬ ਬੰਦੇ ਦਾ। ਉਹਨਾਂ ਨੇ ਕਿਸੇ ਵੀ ਮੀਡੀਆ ਵਾਲੇ ਨੇ ਅੱਜ ਤੱਕ ਕੋਈ ਖਬਰ ਨਹੀਂ ਲਾਈ ਹੈਗੀ। ਚਲੋ ਸਾਨੂੰ ਪਤਾ ਲੱਗਿਆ, ਮੈਨੂੰ ਰਾਜੇ ਵੀਰ ਨੇ ਫੋਨ ਕਰਿਆ, ਅਸੀਂ ਵੀ ਖੰਨੇ ਤੋਂ ਪਹੁੰਚੇ, ਇਹ ਹੁਸ਼ਿਆਰਪੁਰ ਤੋਂ ਪਹੁੰਚੇ। ਮੈਂ ਤਾਂ ਫੇਰ ਇਹੀ ਗੱਲ ਕਹਿ ਰਿਹਾ ਵੀ ਸਾਰੇ ਵੀਰਾਂ ਨੂੰ ਵੀ ਵੱਧ ਚੜ੍ਹ ਕੇ ਬੰਦੇ ਦਾ ਵਿਚਾਰਾ ਸਾਥ ਦਿਓ, ਆਪਾਂ ਇਹ ਚੀਜ਼ ਦਾ ਵਿਰੋਧ ਕਰੀਏ ਤਾਂ ਅੱਗੇ ਕਿਸੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਡਰਾਈਵਰ ਦੇ ਨਾਲ ਇਹ ਚੀਜ਼ ਹਾਦਸਾ ਨਾ ਵਾਪਰੇ। ਆਪਾਂ ਇਹ ਬੰਦੇ ਦਾ ਵੱਧ ਚੜ੍ਹ ਕੇ ਸਾਥ ਦੇਣਾ। ਧੰਨਵਾਦ, ਰਾਜਾ ਵੀਰ ਨਾਲ ਕਰੋਗਾ।
ਆ ਮਨਦੀਪ ਸਿੰਘ ਖਾਲਸਾ ਜੀ ਵੀ, ਇਹ ਵੀ ਇੱਥੇ ਲੁਧਿਆਣੇ ਦੇ ਰਹਿਣ ਵਾਲੇ, ਇਹਨਾਂ ਨੂੰ ਵੀ ਬੇਨਤੀ ਆ ਵੀ ਇਹ ਵੀ ਆਪਣੇ ਵਿਚਾਰ ਦੱਸਣ। ਵਾਕਿਆ ਹੀ ਇੱਥੇ ਡੇਲੀ ਦੇ ਕਾਂਡ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ ਦੇਖੋ, ਇਹ ਜਿਹੜਾ ਹਾਦਸਾ ਹੋਇਆ ਇਹ ਬਹੁਤ ਹੀ ਨਿੰਦਣਯੋਗ ਆ, ਬਹੁਤ ਹੀ ਗਲਤ ਹੈ। ਆਲ ਇੰਡੀਆ ਦੇ ਵਿੱਚ ਡਰਾਈਵਰ ਬੰਦਾ ਰੋਡ ਤੇ ਚੱਲਦਾ ਕਿਤੇ ਸੇਫ ਨਹੀਂ ਹੈਗਾ ਜੀ। ਆਹ ਏਰੀਏ ਦੀ ਜੇਕਰ ਗੱਲ ਕਰੀਏ ਨਾ, ਆ 15-20 ਦਿਨਾਂ ਦੇ ਵਿੱਚ ਦੋ ਹਾਦਸੇ ਤਾਂ ਸਾਡੇ ਬੰਦਿਆਂ ਨਾਲ ਹੋ ਗਏ। ਰਾਜ ਫੈਕਟਰੀ ਕੋਲੇ ਸਾਡੀ ਗੱਡੀ ਦੇ ਉੱਤੇ ਪੈਸੇ ਨਿਕਲੇ, ਸਾਡੇ ਡਰਾਈਵਰ ਨਾਲ ਠੱਗੀ ਲੁੱਟ ਹੋਈ ਤੇ ਅੱਜ ਦੂਸਰਾ ਚਾਂਸ ਸਾਡੇ ਵੀਰ ਨਾਲ ਉਹਦੇ ਨਾਲ ਵਾਪਰ ਗਿਆ। ਤਾਂ ਪ੍ਰਸ਼ਾਸਨ ਨੂੰ ਵੀ ਇਸ ਦੇ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ। ਤੇ ਬਾਕੀ ਦੂਸਰੀ ਬੇਨਤੀ ਮੇਰੀ ਡਰਾਈਵਰ ਵੀਰਾਂ ਨੂੰ ਆ, ਭਰਾਵਾਂ ਨੂੰ, ਕਿ ਬਾਈ ਜੀ ਗੱਡੀ ਕਿਤੇ ਵੀ ਪਾਰਕਿੰਗ ਕਰਨੀ ਆ, ਕਿਤੇ ਵਧੀਆ ਜਗ੍ਹਾ ਤੇ, ਸੇਫ ਜਗ੍ਹਾ ਤੇ ਰੁਕੋ। ਦੇਖੋ ਆ ਸੁੰਨਸਾਨ ਜਗ੍ਹਾ ਇਹ, ਉਹ ਦੋਰਾਹੇ ਤੋਂ ਲੈ ਕੇ ਇੱਥੋਂ ਤੱਕ ਬਿਲਕੁਲ ਜਮਾ ਸੁੰਨਸਾਨ ਹੈ, ਕਿਤੇ ਕੋਈ ਤੁਹਾਡੀ ਸੇਫਟੀ ਨਹੀਂ। ਤੇ ਬਾਕੀ ਉਹ ਪੱਤਰਕਾਰਾਂ ਨੂੰ ਬੇਨਤੀ ਆ ਕਿ ਦੇਖੋ ਤੇ ਬੱਸ ਤੇ ਟਰੱਕ ਦਾ ਉੱਥੇ ਐਕਸੀਡੈਂਟ ਹੋਇਆ, ਟਰੱਕ ਵਾਲਾ ਵੀ ਸਾਡਾ ਭਰਾ ਸੀ ਤੇ ਬੱਸ ਵਾਲਾ ਵੀ ਸਾਡਾ ਭਰਾ ਸੀ, ਪਰ ਜਿਹੜੇ ਮੀਡੀਏ ਵਾਲੇ ਆ ਉਹਨਾਂ ਨੇ ਇੱਕੋ ਰੱਟਾ ਲਾ ਰੱਖਿਆ ਕਿ ਟਰੱਕ ਵਾਲੇ ਨੇ ਤੇਜ਼ ਰਫ਼ਤਾਰ ਲਿਆ ਕੇ ਮਾਰੀ, ਹਾਲਾਂਕਿ ਗਲਤੀ ਬੱਸ ਵਾਲੇ ਦੀ ਸੀ।
ਪਿੱਛੇ ਜਿਹਾ 5-6 ਦਿਨ।
ਨਿੱਤ ਇੱਥੇ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ, ਗੱਡੀਆਂ ਵਾਲਿਆਂ ਨਾਲ ਠੱਗੀਆਂ, ਲੁੱਟਾਂ ਖੋਹਾਂ ਬਹੁਤ ਕੁਛ ਹੁੰਦਾ, ਪਰ ਮੀਡੀਆ ਇਸ ਚੀਜ਼ ਨੂੰ ਨਹੀਂ ਦਿਖਾਉਂਦਾ। ਇਸ ਚੀਜ਼ ਨੂੰ ਵੀ ਅੱਜ ਆ ਜਿਹੜੀ ਗੱਲਬਾਤ ਹੋਈ ਆ, ਬੰਦਾ ਉੱਥੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਉਹਦਾ ਪਰਿਵਾਰ, ਬੱਚੇ ਵਿਚਾਰੇ ਦੇ ਜੇਕਰ ਉਹਨੂੰ ਕੁਛ ਹੋ ਜਾਂਦਾ ਉਹ ਕਿੱਥੇ ਜਾਂਦੇ? ਜਾਂ ਘੰਟਾ ਅੱਧਾ ਘੰਟਾ ਉਹਦੀ ਕੋਈ ਪੁੱਛ ਪੜਤਾਲ ਨਾ ਹੁੰਦੀ, ਉਹ ਵਿਚਾਰਾ ਦੁਨੀਆ ਤੋਂ ਚਲਿਆ ਜਾਣਾ ਸੀ ਤੇ ਉਹਦੇ ਪਰਿਵਾਰ ਨੂੰ ਕਿਸੇ ਨੇ ਨਹੀਂ ਪੁੱਛਣਾ ਸੀ। ਇਹ ਚੋਰਾਂ ਨੂੰ ਵੀ ਬੇਨਤੀ ਹੈ ਕਿ ਯਾਰ ਜੇਕਰ ਕੋਈ ਤੁਸੀਂ ਠੱਗੀਆਂ ਮਾਰਨੀਆਂ, ਕੋਈ ਤਕੜੇ ਬੰਦੇ ਦੀਆਂ ਮਾਰੋ, ਠੀਕ ਆ, ਜਿਹੜਾ ਦੁਨੀਆ ਨੂੰ ਲੁੱਟ ਰਿਹਾ। ਪਰ ਅਸੀਂ ਤਾਂ ਭਰਾਵਾ ਡਰਾਈਵਰ ਤਾਂ ਪਹਿਲਾਂ ਹੀ ਵਿਚਾਰੇ ਮਸਾਂ ਟਾਈਮ ਪਾਸ ਕਰਦੇ ਆ, ਪਿੱਛੇ ਪਰਿਵਾਰਾਂ ਨੂੰ ਛੱਡ ਕੇ ਅਗਲਾ ਗੱਡੀ ਲੈ ਕੇ ਇੱਥੇ ਆ ਜਾਂਦਾ। ਤੁਹਾਨੂੰ ਕੀ ਪਤਾ ਪਿੱਛੇ ਅਗਲੇ ਦੇ ਸਿਰ ਤੇ ਕਿੰਨੀਆਂ ਜ਼ਿੰਮੇਵਾਰੀਆਂ ਨੇ। ਤਾਂ ਵੀਰ ਬਣ ਕੇ ਸਰਕਾਰ ਨੂੰ ਵੀ ਬੇਨਤੀ ਆ ਵੀ ਸਾਡੇ ਪ੍ਰਤੀ ਜਾਂ ਸਾਡੇ ਲਈ ਕੋਈ ਮਾੜਾ ਮੋਟਾ ਕਿਸੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਲੁੱਟ ਬੰਦ ਹੋ ਸਕੇ। ਪਹਿਲਾਂ ਰੋਡਾਂ ਤੇ ਚੱਲਦੇ ਆ ਉੱਦਾਂ ਲੁੱਟ ਹੁੰਦੀ ਆ, ਫਿਰ ਆਹ ਲੁੱਟ ਮਾਰ ਵਾਲੀ ਹੋ ਗਈ। ਆਹ ਦੇਖੋ ਸੁੰਨਸਾਨ ਜਗ੍ਹਾ ਇੱਥੇ, ਤੇ ਡਰਾਈਵਰ ਵੀਰਾਂ ਨੂੰ ਬੇਨਤੀ ਆ ਕਿ ਬਾਈ ਇਹ ਜਿਹੀ ਜਗ੍ਹਾ ਤੇ ਗੱਡੀ ਨਾ ਰੋਕਿਆ ਕਰੋ, ਵਧੀਆ ਜਗ੍ਹਾ ਤੇ ਟਿਕਾਣੇ ਤੇ ਪਾਰਕਿੰਗ ਕਰ ਲਿਆ ਕਰੋ। ਪਿੱਛੇ ਗੁਰਦੁਆਰਾ ਸਾਹਿਬ ਆ, ਉੱਥੇ ਅੰਦਰ ਗੱਡੀ ਲਾ ਲਿਆ ਕਰੋ, ਵਧੀਆ ਜਗ੍ਹਾ ਤੇ ਰੋਕਿਆ ਕਰੋ ਜੀ।
ਸੋ ਸਾਰੇ ਵੀਰਾਂ ਦੀ ਗੱਲਬਾਤ ਤੁਸੀਂ ਸੁਣ ਲਈ ਭਰਾ, ਬੇਨਤੀ ਆ। ਖਾਲਸਾ ਜੀ, ਇੱਕ ਵਾਰ ਲੋਕੇਸ਼ਨ ਦਿਖਾ ਦਿਓ। ਆ ਜਿਹੜਾ ਫਿਲੌਰ ਦਾ ਬੋਰਡ ਲੱਗਾ 33 ਕਿਲੋਮੀਟਰ, ਉਧਰ ਮਾਰ ਦਿਓ, ਇੱਥੋਂ ਹੀ ਮਾਰੋ ਕੈਮਰਾ। ਸਾਹਨੇਵਾਲ ਤੇ ਦੋਰਾਹੇ ਦੇ ਵਿਚਕਾਰ ਇਹ ਵਾਰਦਾਤ ਹੋਈ ਆ ਤੇ ਉਹ ਬੋਰਡ ਲੱਗਾ ਹੋਇਆ ਸਾਹਮਣੇ ਜਿੱਥੇ ਫਿਲੌਰ 33 ਕਿਲੋਮੀਟਰ, ਉੱਥੋਂ ਉਰੇ ਇੱਥੇ ਵਾਰਦਾਤ ਹੋਈ ਆ। ਆਪਾਂ ਤੁਹਾਨੂੰ ਦੱਸ ਦਿੱਤਾ ਵੀ ਭਰਾ ਬਚ ਕੇ। ਆ ਪਿਛਲੇ ਦਿਨੀ ਸਾਡੀ ਗੱਡੀ ਇੱਕ ਲੁੱਟ ਹੋ ਗਈ ਮੇਰੀ ਖੁਦ ਦੀ, ਤੇ ਕੀ ਕਰੀਏ, ਕੀ ਦੁੱਖ ਦੱਸੀਏ, ਪਰ ਇਹ ਆ ਵੀ ਆਪ ਹੀ ਬਚ ਲਓ, ਸਾਨੂੰ ਕਿਸੇ ਨੇ ਨਹੀਂ ਬਚਾਉਣਾ। ਤੁਹਾਨੂੰ ਸਿੱਧੀ ਗੱਲ ਮੈਂ ਦੱਸਦਾ, ਆਪ ਬਚ ਲਓ, ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ। ਬਹੁਤ ਬਹੁਤ ਜਿਹੜੇ ਮੇਰੇ ਵੀਰ।
ਬਾਕੀ ਗੱਲ ਇਹ ਆ ਵੀ ਕਿਸੇ ਨਾਲ
ਹਾਂਜੀ,
ਬਾਕੀ ਬਾਈ ਜੀ ਡਰਾਈਵਰ ਵੀਰਾਂ ਨੂੰ ਇਹ ਮੇਰੀ ਬੇਨਤੀ ਆ ਵੀ ਜਦੋਂ ਕਿਸੇ ਬੰਦੇ ਤੇ ਮੁਸੀਬਤ ਪੈਂਦੀ ਆ ਨਾ, ਉਹਦੇ ਕੋਲੇ ਰੁਕਿਆ ਕਰੋ ਯਾਰ, ਉਹਨੂੰ ਪੁੱਛਿਆ ਕਰੋ ਤੈਨੂੰ ਕੀ ਦੁੱਖ ਦਰਦ ਆ। ਗੱਡੀ ਦੇ ਰੋਡ ਦੇ ਵਿਚਕਾਰ ਟਾਇਰ ਪਾਟੇ ਹੁੰਦੇ ਆ ਯਾਰ, ਅਸੀਂ ਕੋਲ ਦੀ ਲੰਘੀ ਜਾਂਦੇ ਆ, ਹੁਣ ਇਹਦੇ ਕੋਲ ਦੀ ਕਿੰਨੇ ਵੀਰ ਲੰਘੇ ਹੋਣੇ ਆ।
ਆ ਅੱਧਾ ਘੰਟਾ ਉੱਦਾਂ ਇੱਥੇ ਚੀਕਦਾ ਰਿਹਾ।
ਅੱਧਾ ਘੰਟਾ ਉਹ ਵਿਚਾਰਾ ਇੱਥੇ ਚੀਕਦਾ ਰਿਹਾ, ਕੀ ਗੱਲ ਇੱਥੋਂ ਦੀ ਅੱਧੇ ਘੰਟੇ ਵਿੱਚ ਕੋਈ ਗੱਡੀ ਨਹੀਂ ਲੰਘੀ ਸਾਡੀ?
ਠੀਕ ਆ ਜੀ।
ਰੁਪਈਆ ਵੀ ਲੁਕਣਾ ਨਹੀਂ।
ਜੇਕਰ ਜਦੋਂ ਮਰ ਜਾਂਦਾ ਫੇਰ ਅਸੀਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਉਹ ਜੋ ਉਹ ਲਿਖ ਦਿੰਦੇ ਆ, ਪਰ ਜਿਉਂਦੇ ਜੀ ਅਸੀਂ ਕਿਸੇ ਦੀ ਨਹੀਂ ਕਰਨੀ ਹੈਗੀ ਸੁਣਨੀ। ਮੈਂ ਬਹੁਤ ਜਗ੍ਹਾ ਤੇ ਇਹੀ ਦੇਖਦਾ ਕਿ ਯਾਰ ਗੱਡੀ ਵਾਲਾ ਵਿਚਾਰਾ ਖੜਾ ਹੁੰਦਾ, ਉਹਨੂੰ ਕੋਈ ਨਹੀਂ ਪੁੱਛਦਾ। ਯਾਰ ਜਿੱਦਣ ਆਪਣੇ ਨਾਲ ਹੋਈ ਨਾ, ਉਦਣ ਆਪਾਂ ਨੂੰ ਪਤਾ ਲੱਗਣਾ ਕਿ ਯਾਰ ਆਪਾਂ ਉਸ ਟਾਈਮ ਰੁਕ ਜਾਂਦੇ, ਆਪਾਂ ਵਧੀਆ ਰਹਿੰਦੇ। ਜਾਂ ਆਪਣੇ ਭੈਣ ਭਾਈ ਨਾਲ ਹੋਈ ਫੇਰ ਆਪਾਂ ਚੀਕਦੇ ਆ ਉਦੋਂ, ਤੇ ਪਰ ਕਿਸੇ ਨਾਲ ਹੋਈ ਜਾਂਦੀ ਆ ਉਦੋਂ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਬਿਲਕੁਲ ਬਿਲਕੁਲ। ਹਾਲੇ ਵੀ ਹੁਣ 2 ਦਿਨ ਹੋ ਗਏ ਆ, ਦੋ ਮਿੰਟ ਬਾਈ, 2 ਦਿਨ ਹੋ ਗਏ ਆ, ਹਾਲੇ ਕੋਈ ਮੀਡੀਆ ਨਹੀਂ ਪਹੁੰਚਿਆ। ਚਲੋ ਸਾਡੀ ਸੰਸਥਾ ਨੂੰ ਖਬਰ ਆਈ, ਆਪਾਂ ਆ ਗਏ ਆ, ਹਨਾ। ਇਹਦੇ 'ਚ ਕੋਈ ਆਪਣਾ ਕੋਈ ਆਪਾਂ ਵਡੇਰਾਪਨ ਨਹੀਂ ਦਿਖਾਉਂਦੇ, ਪਰ ਬਾਈ ਸਾਰਿਆਂ ਦਾ ਫਰਜ਼ ਬਣਦਾ ਵੀ ਇਦਾਂ ਦੇ ਹਾਲਾਤਾਂ ਦੇ ਵਿੱਚ ਦੂਜੀ ਸਟੇਟ ਦੇ ਬੰਦੇ ਦਾ ਖਾਸ ਕਰ ਵੱਧ ਚੜ੍ਹ ਕੇ ਸਾਥ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਬਾਕੀ ਉਹ ਵੀਰ ਲਈ ਦੁਆਵਾਂ ਤੁਹਾਡੀਆਂ ਦੀ ਲੋੜ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇਹ ਲੁੱਟ ਕਿਸੇ ਹੋਰ ਡਰਾਈਵਰ ਦੇ ਨਾਲ ਨਾ ਹੋਵੇ।